ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਝੋਨੇ ਦੀ ਵਾਢੀ ਦਾ ਜੋ ਕੰਮ ਹੈ ਪਿਛਲੇ 3-4 ਦਿਨ ਤੋਂ ਚੱਲ ਪਿਆ ਹੈਗਾ। ਭਾਵੇਂ PR 126 ਹੋਵੇ, ਜਿਵੇਂ 1509, 1692, 1847, ਇਹ ਝੋਨੇ ਪਹਿਲਾਂ ਕੱਟੇ ਗਏ ਹੈਗੇ ਆ ਅਤੇ ਹੁਣ PR 131, 114, Punjab number 1 ਅਤੇ 126 ਜਿੰਨਾ ਵੀ ਰਕਬਾ ਮੂੰਗੀ ਅਤੇ ਮੱਕੀ ਵਾਲੇ ਏਰੀਏ ਹੇਠ ਆਇਆ ਸੀਗਾ, ਉਸ ਏਰੀਏ ਦੀ ਵਾਢੀ ਚੱਲ ਪਈ ਹੈਗੀ ਹੈ। ਅਤੇ ਆਪਣਾ ਏਰੀਆ ਵੀ ਦੱਸਿਓ ਅਤੇ ਤੁਸੀਂ ਨੇ ਕਿਹੜੀ ਕਿਸਮ ਦੀ ਵਾਢੀ ਕੀਤੀ ਹੈਗੀ ਆ ਅਤੇ ਉਹਦਾ ਝਾੜ ਪ੍ਰੋਪਰ ਅਤੇ ਏਰੀਆ ਵੀ ਜ਼ਰੂਰ ਸਾਂਝਾ ਕਰਿਓ, ਕਿਉਂਕਿ ਇਸ ਸਾਲ ਸੁਣਨ ਦੇ ਵਿੱਚ ਇਹ ਆ ਰਿਹਾ ਹੈਗਾ ਵੀ ਜਿਸ ਏਰੀਏ ਦੇ ਵਿੱਚ ਬੌਨਾ ਵਾਇਰਸ, ਫਿਜੀ ਵਾਇਰਸ, ਜੇ ਗੱਲ ਕਰੀਏ ਆਪਾਂ ਸ਼੍ਰੀ ਫਤਿਹਗੜ੍ਹ ਸਾਹਿਬ, ਪਟਿਆਲਾ, ਨਾਭਾ ਅਤੇ ਹਰਿਆਣੇ ਦਾ ਪਿਹੋਵਾ ਏਰੀਆ, ਇਸ ਏਰੀਆ ਦੇ ਵਿੱਚ ਜਿੱਥੇ ਬੌਨੇ ਵਾਇਰਸ ਕਰਕੇ ਝੋਨੇ ਪਹਿਲਾਂ ਵੀ ਕੱਟੇ ਗਏ ਆ ਅਤੇ ਝੋਨਿਆਂ ਦੇ ਹਾਲਾਤ ਬਹੁਤ ਹੀ ਮਾੜੇ ਹਾਲਾਤ ਹੈਗੇ ਆ, ਕੋਈ ਚੰਗੇ ਝਾੜ ਜਿਹੜੇ ਨਹੀਂ ਨਜ਼ਰ ਆਏ ਅਤੇ ਕੁਛ ਕੁ ਝੋਨੇ ਦੇ ਝਾੜ ਚੰਗੇ ਹੈਗੇ ਆ। ਅਤੇ ਕਾਫੀ ਕਿਸਾਨ ਭਰਾਵਾਂ ਦੀ ਇਸ ਤਰ੍ਹਾਂ ਦੀ ਵੀ ਫੀਡਬੈਕ ਹੈਗੀ ਆ ਜਿਨ੍ਹਾਂ ਦੇ PR 114 ਜਾਂ PR 131 ਝੋਨਾ ਜਾਂ PR 132 ਝੋਨਾ ਜਾਂ PR 126 ਝੋਨਾ ਵਧੀਆ ਝਾੜ ਦੇ ਰਿਹਾ ਹੈਗਾ, ਕਿਤੇ 85 ਮਣ ਦੇ ਰਿਹਾ ਹੈਗਾ, ਕਿਤੇ 80 ਮਣ ਦੇ ਲਗਭਗ ਝੋਨਾ ਜਾ ਰਿਹਾ ਹੈਗਾ। ਦੂਸਰੀ ਗੱਲ, ਜਿਸ ਤਰ੍ਹਾਂ ਜਿਵੇਂ ਜਿਵੇਂ ਝੋਨੇ ਵੱਢੇ ਜਾਂਦੇ ਹੈਗੇ ਆ, ਮੋਇਸਚਰ ਦੇ ਹਿਸਾਬ ਦੇ ਨਾਲ ਮੰਡੀਆਂ ਦੇ ਵਿੱਚ ਲਿਫਟਿੰਗ ਦਾ ਵੀ ਕੰਮ ਚੱਲਿਆ ਹੋਇਆ ਹੈਗਾ। ਅਤੇ ਆਸ ਇਹੀ ਕਰਦੇ ਹਾਂ ਵੀ ਜਦੋਂ ਝੋਨਾ ਆਪਾਂ ਲੈ ਕੇ ਜਾਣਾ ਮੰਡੀ ਦੇ ਵਿੱਚ ਹੈ ਨਾ, ਅਤੇ ਉਹਦਾ ਆਪਾਂ ਮੋਇਸਚਰ ਸਹੀ ਲੈ ਕੇ ਜਾਣਾ, ਸਹੀ ਮੋਇਸਚਰ 'ਤੇ ਝੋਨਾ ਦੇਣਾ। ਕਾਟ ਜੇ ਕੁਛ ਉੱਥੋਂ ਕਾਟ ਲੈਂਦਾ ਹੈਗਾ ਤਾਂ ਸਰਕਾਰੀ ਦਿੱਤੇ ਨੰਬਰਾਂ ਦੇ ਉੱਪਰ ਤੁਸੀਂ ਜਿਹੜੀ ਸ਼ਿਕਾਇਤ ਦਰਜ ਕਰਵਾ ਸਕਦੇ ਹੋ, ਕਿਉਂਕਿ ਜੇ ਆਪਾਂ ਝੋਨਾ ਦੇਖੋ ਗਿੱਲਾ ਝੋਨਾ ਵੱਢਦੇ ਹੈਗੇ ਆ, 17-18 ਮੋਇਸਚਰ ਤੋਂ ਵੱਧ 20 22 25 25 25 ਮੋਇਸਚਰ ਵਾਲਾ ਵੱਢਾਂਗੇ ਬਈ, ਫਿਰ ਤਾਂ ਦੇਖੋ ਆਪਾਂ ਨੂੰ ਕਾਟ ਲੱਗਣੀ ਹੈਗੀ ਆ। ਜੇ ਝੋਨੇ ਦਾ ਸਹੀ ਮੋਇਸਚਰ ਹੈਗਾ, ਜੋ ਕੋਈ ਆਪਾਂ ਨੂੰ ਤੰਗ ਪਰੇਸ਼ਾਨ ਕਰਦਾ, ਤਾਂ ਉਹਦੀ ਆਪਾਂ ਸ਼ਿਕਾਇਤ ਵੀ ਜਿਹੜੀ ਕਰ ਸਕਦੇ ਹਾਂ, ਕਿਉਂਕਿ ਅੱਜ ਤਰੀਕ 12 ਅਕਤੂਬਰ ਹੋ ਗਈ, ਠੀਕ ਹੈ। ਜਿਵੇਂ ਹੁਣ ਪੀਲੀ ਪੂਛ, ਪੂਛ 44, 5-7 ਦਿਨਾਂ ਦੇ ਵਿੱਚ ਇਹਨਾਂ ਦੀ ਵੀ ਵਾਢੀ ਦਾ ਕੰਮ ਹੈ ਜਿਹੜਾ ਜੋ ਚੱਲ ਪੈਣਾ ਹੈਗਾ। ਅਤੇ ਮੰਡੀਆਂ ਦੇ ਵਿੱਚ ਜੋ ਆਪਣਾ ਸਰਕਾਰੀ ਰੇਟ ਜਾਂਦਾ ਹੈਗਾ 2399 ਰੁਪਈਏ ਝੋਨਾ ਜਾਂਦਾ ਹੈਗਾ, 37.5 ਕਿਲੋ ਦੀ ਭਰਤੀ ਹੁੰਦੀ ਹੈਗੀ ਆ, ਉਹਦੇ ਵਿੱਚ 700 ਗ੍ਰਾਮ ਗੱਟੇ ਦਾ ਵਜਨ ਹੁੰਦਾ ਹੈਗਾ। ਤੁਹਾਡੇ ਏਰੀਏ ਦੇ ਵਿੱਚ ਖਾਲੀ ਗੱਟੇ ਦਾ ਵਜਨ ਕਿੰਨਾ ਕੀਤਾ ਹੋਇਆ, ਤੁਸੀਂ ਕੰਡੇ ਦੀ ਪਛਾਣ ਖੁਦ ਕਰਨੀ ਹੈ, ਕਿਉਂਕਿ ਆਪਾਂ ਆਪਦੀ ਜਿਣਸ ਦੇ ਖੁਦ ਮਾਲਕ ਹੈਗੇ ਹਾਂ। ਆਪਣੇ ਨਾਲ ਕਿਸੇ ਵੀ ਤਰ੍ਹਾਂ ਦਾ ਕੋਈ ਜਿਹੜਾ ਧੱਕਾ ਨਾ ਹੋਵੇ ਅਤੇ ਝੋਨਾ ਗਿੱਲਾ ਜਿਹੜਾ ਆਪਾਂ ਨੇ ਨਹੀਂ ਵੱਢਣਾ। ਅਤੇ ਆਪਣੇ ਏਰੀਏ ਦੇ ਵਿੱਚ ਝੋਨੇ ਦੇ ਝਾੜ ਜ਼ਰੂਰ ਦੱਸਿਓ, ਕਿਉਂਕਿ ਹੁਣ ਝੋਨੇ ਦੇ ਝਾੜ 5-7 ਦਿਨਾਂ ਵਿੱਚ ਆਉਣ ਲੱਗ ਜਾਣਗੇ। ਕੋਈ 18 ਦਾ ਦੱਸੂਗਾ, ਕੋਈ ਪੀਲੀ ਪੂਛਾ ਦਾ ਦੱਸੂਗਾ, ਕੋਈ ਪੂਛਾ 44 ਦਾ ਦੱਸੂਗਾ ਨਾ। ਤੇ ਜਿਵੇਂ 126 ਤਾਂ ਝੋਨਾ ਜਿਹੜਾ ਹੁਣ ਕੱਟਿਆ ਜਾਣ ਲੱਗ ਗਿਆ ਤੇ ਮੰਡੀਆਂ ਦੇ ਵਿੱਚ ਹੁਣ ਬਸ ਇਸ ਤੋਂ ਬਾਅਦ ਜਿਹੜਾ ਰਸ਼ ਪੈਣਾ ਸਟਾਰਟ ਹੋ ਜਾਊਗਾ, ਕਿਉਂਕਿ ਇਸ ਸਾਲ ਜਿਹੜਾ ਪਾਣੀ ਹੈ ਹਾਲੇ ਤੱਕ ਵੀ ਵਿੱਚ ਕਿਸਾਨ ਭਰਾ ਝੋਨੇ ਨੂੰ ਪਾਣੀ ਲਾਈ ਜਾਂਦੇ, ਕਿਉਂਕਿ ਇਸ ਸਾਲ ਝੋਨੇ ਪਾਣੀ ਵੀ ਜ਼ਿਆਦਾ ਲੈ ਰਹੇ ਆ। ਤੇ ਆ ਪਿੱਛੋਂ ਜਾ ਕੇ ਥੋੜ੍ਹਾ ਜਿਹਾ ਮੌਸਮ ਸੈੱਟ ਹੋਇਆ ਹੈਗਾ। ਜਿਹੜੀ ਪਹਿਲਾਂ ਵਾਲੀ ਗਰਮੀ ਸੀਗੀ, ਉਹਨੇ ਪਾਣੀ ਬੜਾ ਝੋਨੇ ਦੇ ਵਿੱਚ ਖਿੱਚਿਆ ਹੈਗਾ। ਨਹੀਂ ਝੋਨਾ ਵੱਢਣ ਤੋਂ 15-15, 20-20 ਦਿਨ ਪਹਿਲਾਂ ਝੋਨੇ 'ਚੋਂ ਪਾਣੀ ਕਿਸਾਨ ਬੰਦ ਕਰ ਦਿੰਦੇ, ਤੇ ਇਸ ਸਾਲ ਉਹ ਕੰਮ ਵੀ ਨਹੀਂ ਕੀਤਾ ਹੈਗਾ ਤੇ ਪਾਣੀ ਵੀ ਐਂਡ ਤੱਕ ਕਿਸਾਨਾਂ ਨੇ ਜਿਹੜਾ ਦਿੱਤਾ ਹੈਗਾ। ਤੇ ਮੇਰੀ ਬੇਨਤੀ ਕਬੂਲਿਓ ਤੇ ਏਰੀਏ ਦਾ ਝਾੜ ਜ਼ਰੂਰ ਦੱਸਿਓ ਵੀ ਕਿਹੜੀ ਕਿਸਮ ਤੁਸੀਂ ਨੇ ਵੱਢੀ ਹੈਗੀ ਆ, ਕਿਸ ਕਿਸਮ ਦਾ ਕਿੰਨਾ ਕੁ ਝਾੜ ਤੁਹਾਡੇ ਖੇਤਾਂ ਦੇ ਵਿੱਚ ਆਇਆ ਹੈਗਾ। ਧੰਨਵਾਦ।